ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਲਾਕਾ ਨਿਵਾਸੀਆਂ ਲਈ ਵੱਡੀ ਖੁਸ਼ਖਬਰੀ, ਇੰਜੀਨੀਅਰ ਜੇਪੀ ਸਿੰਘ ਨੇ ਕਰਤੀ ਕਮਾਲ। ਜੇ ਸਟਾਰ ਕਲੈਕਸ਼ਨ ਰੈਡੀਮੇਡ ਗਾਰਮੈਂਟਸ ਵਿੱਚ ਲਗਾ ਦਿੱਤਾ ਬ੍ਰਾਂਡਡ ਰੈਡੀਮੇਡ ਕੱਪੜਿਆਂ ਦਾ ਢੇਰ। ਇੱਕ ਵਾਰ ਜ਼ਰੂਰ ਜੇ star collection readymade garment showroom, ਸਾਹਮਣੇ ਚਾਹਲ ਕਾਰ ਸਟੈਂਡ, ਬੈਕ ਸਾਈਡ ਡਾਕਖਾਨਾ, ਧਾਰੀਵਾਲ ਵਿਖੇ ਜ਼ਰੂਰ ਪਧਾਰੋ। ਸ਼੍ਰੋਮਣੀ ਅਕਾਲੀ ਦਲ ਤੇ ਪੀਏਸੀ ਮੈਂਬਰ ਗੁਰ ਇਕਬਾਲ ਸਿੰਘ ਮਾਹਲ ਦੇ ਪਿਤਾ ਸਰਦਾਰ ਜਰਨੈਲ ਸਿੰਘ ਮਾਹਲ, ਸਾਬਕਾ ਪ੍ਰਧਾਨ ਨਗਰ ਕੌਂਸਲ ਕਾਦੀਆਂ ਨੇ ਅਰਦਾਸ ਹੋਣ ਉਪਰੰਤ ਜੇ ਸਟਾਰ ਕਲੈਕਸ਼ਨ ਰੈਡੀਮੇਡ ਗਾਰਮੈਂਟਸ, mission ਹਸਪਤਾਲ ਰੋਡ, ਨੇੜੇ ਡਾਕਖਾਨਾ ਧਾਰੀਵਾਲ ਦਾ ਰੀਬਨ ਕੱਟ ਕੇ ਉਦਘਾਟਨ ਕਰਦੇ ਹੋਏ ਕਾਮਯਾਬੀ ਲਈ ਸ਼ੁਭ ਇੱਛਾਵਾਂ ਦਿੱਤੀਆਂ। ਇਸ ਮੌਕੇ ਤੇ ਮਾਲਕ ਇੰਜੀਨੀਅਰ ਜਤਿੰਦਰਪਾਲ ਸਿੰਘ ਅਤੇ ਮੈਡਮ ਕਮਲਜੀਤ ਕੌਰ ਨੇ ਦੱਸਿਆ ਕਿ ਇਲਾਕੇ ਅੰਦਰ ਇਹ ਅਨੋਖੀ ਪਹਿਲ ਕਦਮੀ ਹੈ, ਜਿਸ ਤਹਿਤ ਵੱਖ-ਵੱਖ ਆਈਟਮਾਂ ਵਿੱਚ ਬ੍ਰਾਂਡਡ ਅਤੇ ਅੰਤਰਰਾਸ਼ਟਰੀ ਮਾਰਕਾ ਵਾਜਿਬ ਰੇਟਾਂ ਵਿੱਚ ਮੁਹੱਈਆ ਕਰਵਾਏ ਜਾਣਗੇ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਕਾਉਂਸਲਰ ਡਾਕਟਰ ਇੰਦਰਿਆਂਸ ਹੰਸ, ਦਲੇਰ ਸਿੰਘ, ਕੈਪਟਨ ਰਣਧੀਰ ਸਿੰਘ, ਐਸਡੀਓ ਸੁਖਦੇਵ ਸਿੰਘ ਚਾਹਲ, ਹਰਭਜਨ ਸਿੰਘ, ਸਾਬਕਾ ਕਾਉਂਸਲਰ ਸੁਸ਼ੀਲ ਮੁੰਨਾ, ਹਨੀ ਜੈਲਦਾਰ, ਜੋਨ ਰਣੀਆਂ, ਗੋਪਾਲ ਸ਼ਰਮਾ, ਦੀਪੂ ਮਾਨ ਖੁੰਡਾ, ਰਿਟਾਇਰਡ ਐਸਡੀਓ ਲਖਵਿੰਦਰ ਸਿੰਘ ਪੰਨੂ, ਸਾਬਕਾ ਕਾਉਂਸਲਰ ਕੁਲਦੀਪ ਸਿੰਘ ਟੋਨੀ, ਸੁਨੀਲ ਸਾਈਕਲਾਂ ਵਾਲਾ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਕਾਰੀ, ਜੋਗਿੰਦਰ ਸਿੰਘ ਪਟਵਾਰੀ, ਰਾਮਪਾਲ ਬੱਲ, ਬਾਬਾ ਗੁਰਦੀਪ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਰੇ ਵੀਰਾਂ ਨੂੰ ਮੇਰੇ ਬਾਰੇ ਕਾਫੀ ਪਤਾ ਹੀ ਹੈ ਕਿ ਇੰਜੀਨੀਅਰ ਜੇਪੀ ਸਿੰਘ ਤੁਹਾਡਾ ਵੀਰ, ਅੱਜ ਅਸੀਂ ਇੱਕ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰ ਰਹੇ ਹਾਂ, ਜੇ ਸਟਾਰ ਕਲੈਕਸ਼ਨ ਦੀ। ਤੁਸੀਂ ਦੇਖਿਆ ਹੋਣਾ ਕਿ ਆਮ ਰੈਡੀਮੇਡ ਬਹੁਤ ਆ, ਮਤਲਬ ਜਿਹੜੇ ਬ੍ਰਾਂਡਡ ਚੀਜ਼ਾਂ ਨੇ, ਜਿਹੜੀ ਓਰੀਜਨਲ ਬ੍ਰਾਂਡ ਨੇ, ਉਹਨਾਂ ਦੇ ਰੇਟ ਬਹੁਤ ਹੁੰਦੇ ਸੀ ਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਸੀ। ਲੇਕਿਨ ਸ਼ੌਂਕ ਬੜਾ ਸੀ ਸਾਰਿਆਂ ਨੂੰ ਕਿ ਅਸੀਂ ਵੀ ਕੀ ਬ੍ਰਾਂਡ ਵਾਲੀ ਚੀਜ਼ ਪਾਈਏ, ਜਿਹੜੇ ਓਰੀਜਨਲ ਬ੍ਰਾਂਡ ਆ। ਤੇ ਆਪਾਂ ਉਹ ਇੱਕ ਕੋਸ਼ਿਸ਼ ਕੀਤੀ ਆ, ਸਰਪਲਸ ਐਕਸਪੋਰਟ ਦਾ ਜਿਹੜਾ ਓਰੀਜਨਲ ਬ੍ਰਾਂਡ ਆ, ਉਹ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਜਿੰਨੇ ਵੀ ਬ੍ਰਾਂਡ ਇੰਡੀਆ ਦੇ, ਫੋਰਨ ਦੇ ਬ੍ਰਾਂਡ ਦੇ ਕੱਪੜੇ, ਜੈਕਟਾਂ, ਪੈਂਟਾਂ ਔਰ ਜੋ ਸਾਨੂੰ ਧਾਰ- ਹੁਣ ਤੁਹਾਨੂੰ ਧਾਰੀਵਾਲ ਚ ਮਿਲਣਗੇ, ਜੋ ਕਿ ਪਹਿਲਾਂ ਸਾਡੀ ਪਹੁੰਚ ਤੋਂ ਥੋੜਾ ਦੂਰ ਸੀ। ਲੇਕਿਨ ਮੈਂ ਬੇਨਤੀ ਕਰਨਾ ਕਿ ਇਹ ਜ਼ਰੂਰ ਬ੍ਰਾਂਡ ਓਰੀਜਨਲ ਹੋਏਗਾ, ਲੇਕਿਨ ਰੇਟ ਜਿਹੜਾ ਹੋਲਸੇਲ ਰੇਟ, ਇੰਡੀਅਨ ਰੇਟ ਤੇ ਤੁਹਾਨੂੰ ਇਹ ਇੱਥੇ ਮਿਲਣਗੇ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਅੱਗੇ ਵੀ ਸਾਨੂੰ ਪਿਆਰ, ਸਾਡਾ ਉਹੀ ਚੈਨਲ ਦਾ ਜਿਹੜਾ ਨਾਂ ਜੇ ਸਟਾਰ, ਜੇ ਸਟਾਰ ਦੇ ਨਾਂ ਤੇ ਹੀ ਆਪਾਂ ਜੇ ਸਟਾਰ ਕਲੈਕਸ਼ਨ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦਿਓਗੇ ਤੇ ਮੇਰਾ ਸਾਥ ਦਿਓਗੇ। ਤੇ ਤੁਸੀਂ ਤੇ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨੀ ਆ ਤੇ ਪਰਖ ਕਰਨੀ ਆ ਕਿ ਵਾਕਈ ਕੱਪੜਾ ਜਿਹੜਾ ਬ੍ਰਾਂਡਡ ਆ, ਤੇ ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਜੀ।
ਸਾਡੀ ਲੋਕੇਸ਼ਨ ਹੈ ਜੀ ਆਪਣਾ ਮਨਦੀਪ ਕਾਰ ਪਾਰਕਿੰਗ ਦੇ ਸਾਹਮਣੇ, ਨੇੜੇ ਹੀ ਮਤਲਬ ਡਾਕਖਾਨਾ ਧਾਰੀਵਾਲ ਦਾ। ਤੇ ਮੈਂ ਧੰਨਵਾਦ ਕਰਦਾ ਵਾਂ ਅੱਜ ਬਾਪੂ ਜਰਨੈਲ ਸਿੰਘ ਮਾਹਲ ਜੀ ਦਾ ਕਿ ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆ ਕੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਵਾ। ਭਾਜੀ ਮਾਹਲ ਗੁਰਕਬਾਲ ਸਿੰਘ ਵੀਰ ਜੀ ਨੇ ਵੀ ਆਉਣਾ ਸੀ, ਲੇਕਿਨ ਚੰਡੀਗੜ੍ਹ ਦੂਜੀ ਐਵੇਂ ਕਰਕੇ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਬਾਪੂ ਜੀ ਦਾ ਮੈਂ ਆਸ਼ੀਰਵਾਦ ਮਿਲਿਆ ਵਾ, ਤੇ ਅਸੀਂ ਚਾਹੁੰਦੇ ਕਿ ਤੁਸੀਂ ਸਾਰੇ ਜਿੱਦਾਂ ਸਾਨੂੰ ਪਿਆਰ ਦਿੰਦੇ ਹੋ, ਇਦਾਂ ਹੀ ਪਿਆਰ ਦੇਣਾ। ਲੋਕੇਸ਼ਨ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਵਾਂ ਕਿ ਆਪਣਾ ਧਾਰੀਵਾਲ ਡਾਕਖਾਨਾ ਦੇ ਨਾਲ ਗਲੀ ਹੈ, ਸਾਹਮਣੇ ਕਾਰ ਪਾਰਕਿੰਗ ਆ, ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰੂ ਨਜ਼ਰ ਕਰੇ। ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡਾ ਬਹੁਤ ਹੀ ਲਾਡਲਾ ਬੇਟਾ ਜਤਿੰਦਰਪਾਲ ਸਿੰਘ ਜੀ, ਜਿਹਨੂੰ ਅਸੀਂ ਲਾਡਲਾ ਜੋਤੀ ਜੀ ਕਹਿੰਦੇ ਆ, ਔਰ ਉਹਨਾਂ ਦੇ ਪਿਤਾ ਜੀ ਅੱਜ ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਔਰ ਇਹ ਸ਼ਹਿਰ ਦੇ ਵਿੱਚ ਇੱਕ ਨਿਵੇਕਲੀ ਦੁਕਾਨ ਖੋਲ੍ਹੀ ਆ ਤੇ ਔਰ ਬਹੁਤ ਹੀ ਇਹ ਪਿਆਰ ਵਾਲੇ ਆ। ਤੇ ਜਿਹੜੀ ਦੁਕਾਨ ਇਹਨਾਂ ਖੋਲ੍ਹੀ ਆ, ਮੈਂ ਦੁਆ ਕਰਦਾ, ਅਰਦਾਸ ਕਰਦਾ, ਮਹਾਰਾਜ ਸੱਚਾ ਪਾਤਸ਼ਾਹ ਇਹ ਸਾਡੇ ਬੇਟੇ ਨੂੰ ਇਹਦੇ ਕਾਰੋਬਾਰ ਦੇ ਵਿੱਚ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਔਰ ਇਹ ਜਿਸ ਤਰ੍ਹਾਂ ਹਰ ਇੱਕ ਦੇ ਨਾਲ ਪਿਆਰ ਕਰਨ ਵਾਲਾ ਸਾਡਾ ਬੇਟਾ ਹੈ, ਤੇ ਇਸ ਤਰ੍ਹਾਂ ਹੀ ਸਾਰਿਆਂ ਨਾਲ ਪਿਆਰ ਕਰਦਾ ਰਹੇ। ਤੇ ਮੈਂ ਸਾਰੇ ਸਾਥੀਆਂ ਨੂੰ ਵੀ, ਕਾਦੀਆਂ ਦੇ ਵਿੱਚ ਵੀ ਮੈਂ ਆਪਣੇ ਸਾਥੀਆਂ ਨੂੰ ਕਹਾਂਗਾ ਭਈ ਜੋ ਵੀ ਤੁਹਾਨੂੰ ਚੀਜ਼ ਚੰਗੀ ਲੱਗੇ ਇਹਨਾਂ ਕੋਲ ਆਣ ਕੇ ਖਰੀਦੋ, ਕਿਉਂਕਿ ਇਹਨਾਂ ਦੀ ਜਿਹੜੀ ਚੀਜ਼ ਇਹਨਾਂ ਲਿਆਉਣੀ ਆ ਉਹ ਪਾਇਦਾਰ ਹੋਊਗੀ। ਤੇ ਮੈਂ ਫੇਰ ਦੁਬਾਰਾ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ ਗੁਰਇਕਬਾਲ ਸਿੰਘ ਨੇ ਆਉਣਾ ਸੀ, ਪਰ ਉਹਨਾਂ ਨੂੰ ਅੱਜ ਚੰਡੀਗੜ੍ਹ ਕੰਮ ਪੈ ਗਿਆ ਬਹੁਤ ਜ਼ਰੂਰੀ, ਤੇ ਉਹਨਾਂ ਨੂੰ ਚੰਡੀਗੜ੍ਹ ਜਾਣਾ ਪਿਆ। ਇਸ ਕਰਕੇ ਬਈ ਮੈਂ ਆਪਣੇ ਪੁੱਤਰ ਦੀ ਖੁਸ਼ੀ ਦੇ ਵਿੱਚ ਹਾਜ਼ਰ ਹੋਇਆ ਵਾਂ ਤੇ ਮੈਨੂੰ ਬਹੁਤ ਵੱਡੀ ਖੁਸ਼ੀ ਹੈ। ਸਾਰੇ ਜਿੰਨੇ ਆਪਣੇ ਵਰਕਰ ਨੇ, ਸਾਰੇ ਸਾਡੇ ਥੰਮ ਨੇ ਸਾਡੀ ਪਾਰਟੀ ਦੇ, ਤੇ ਉਹ ਸਾਰੇ ਹੀ ਆਏ ਨੇ।